ਬਾਬਾ ਮੀਰ ਚੰਦ ਜੀ, ਬਾਬਾ ਗੁਲਾਮ ਸ਼ਾਹ ਜੀ, ਲਾਡੀ ਸ਼ਾਹ ਜੀ, ਮੁਰਾਦ ਸ਼ਾਹ ਜੀ ਦਰਗਾਹ ਤੇ ਚਾਹ ਦੇ ਲੰਗਰ ਚੱਲਦੇ ਹੋਏ। ਕਿੰਨਾ ਘੈਂਟ ਸੋਹਣਾ ਲੰਗਰ ਹਾਲ ਬਣਾਇਆ ਹੋਇਆ। ਜੈ ਪੀਰਾਂ ਦੀ, ਜੈ ਸਾਈਆਂ ਦੀ। ਸਾਈਂ ਜੀ ਦੀ ਛੋਹ ਪ੍ਰਾਪਤ ਕੀਤੇ ਹੋਏ ਜੋੜੇ। ਜੈ ਸਾਈਂ, ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਲਾਡੀ ਸ਼ਾਹ ਜੀ। ਲੰਗਰ ਪ੍ਰਸ਼ਾਦੇ ਚੱਲਦੇ ਹੋਏ, ਚਾਹ ਦੇ ਲੰਗਰ ਚੱਲਦੇ ਹੋਏ, ਜੈ ਸਾਈਂ ਦੀ। ਚਾਹ ਦੇ ਲੰਗਰ ਚੱਲਦੇ ਹੋਏ ਜੀ। ਜੈ ਸਾਈਂ ਦੀ, ਜੈ ਸਾਈਂ ਦੀ। ਚਾਹ ਦੇ ਪ੍ਰਸ਼ਾਦੇ ਚੱਲਦੇ ਹੋਏ। ਸੋ ਅੱਜ ਅਸੀਂ ਦਰਸ਼ਨ ਕੀਤੇ ਸਾਈਂ ਲਾਡੀ ਸ਼ਾਹ ਜੀ ਦਰਗਾਹ ਤੇ। ਜੈ ਸਾਈਆਂ ਦੀ, ਜੈ ਸਾਈਆਂ ਦੀ। ਅੱਜ ਦਰਸ਼ਨ ਕੀਤੇ ਲਾਡੀ ਸ਼ਾਹ ਜੀ ਦਰਗਾਹ ਤੇ। ਜੈ ਸਾਈਂ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜੈ ਸਾਈਂ ਜੀ।